ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਲਕੇ ਤੋਂ ਨੌਂ ਜੁਲਾਈ ਤੱਕ ਪੰਜ ਦੇਸ਼ਾਂ ਦੇ ਦੌਰੇ ਤੇ ਰਹਿਣਗੇ। ਇਸ ਵਿੱਚ ਘਾਨਾ, ਤ੍ਰਿਨਾਦ ਅਤੇ ਟੋਬੈਗੋ, ਅਰਜਨਟੀਨਾ, ਬ੍ਰਾਜ਼ੀਲ ਅਤੇ ਨਾਮੀਬੀਆ ਦੇ ਦੌਰੇ ਸ਼ਾਮਿਲ ਨੇ। ਵਿਦੇਸ਼ ਮੰਤਰਾਲੇ 'ਚ ਪੂਰਬ ਮਾਮਲਿਆਂ ਬਾਰੇ ਸਕੱਤਰ ਪੀ ਕੁਮਾਰਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਮੰਤਰੀ ਮੋਦੀ ਦੇ ਯਾਤਰਾ ਪ੍ਰੋਗਰਾਮ ਅਤੇ ਇਸ ਨਾਲ ਜੁੜੇ ਮਹੱਤਵਪੂਰਨ ਨੁਕਤਿਆਂ ਬਾਰੇ ਜਾਣਕਾਰੀ ਦਿੱਤੀ। ਉਨ੍ਹਾਂ ਦੱਸਿਆ ਕਿ ਪ੍ਰਧਾਨ ਮੰਤਰੀ ਦੀ ਯਾਤਰਾ ਦਾ ਸਭ ਤੋਂ ਮਹੱਤਵਪੂਰਨ ਪੜਾਅ ਬ੍ਰਾਜ਼ੀਲ ਹੈ। ਇੱਥੇ ਪ੍ਰਧਾਨ ਮੰਤਰੀ ਬ੍ਰਿਕਸ ਸਿਖਰ ਸੰਮੇਲਨ 'ਚ ਹਿੱਸਾ ਲੈਣਗੇ। ਇਹ ਸੰਮੇਲਨ ਛੇ ਤੋਂ ਸੱਤ ਜੁਲਾਈ ਦੇ ਵਿਚਕਾਰ ਹੋਵੇਗਾ। ਬ੍ਰਿਕਸ ਸੰਮੇਲਨ 'ਚ ਹਿੱਸਾ ਲੈਣ ਤੋਂ ਬਾਅਦ ਪ੍ਰਧਾਨ ਮੰਤਰੀ ਬ੍ਰਾਜ਼ੀਲ ਦੀ ਆਪਣੀ ਦੁਵੱਲੀ ਯਾਤਰਾ ਸ਼ੁਰੂ ਕਰਨਗੇ। ਬਤੌਰ ਰਾਸ਼ਟਰ ਮਹਿਮਾਨ ਉੱਥੋਂ ਦੇ ਰਾਸ਼ਟਰਪਤੀ ਲੂਲਾ ਡੀ ਸਿਲਵਾ ਨਾਲ ਦੁਵੱਲੀ ਗੱਲਬਾਤ ਕਰਨਗੇ। ਪ੍ਰਧਾਨ ਮੰਤਰੀ ਦੀ ਯਾਤਰਾ ਬਾਰੇ ਦੱਖਣ ਮਾਮਲਿਆਂ ਦੇ ਸਕੱਤਰ ਨੀਨਾ ਮਲਹੋਤਰਾ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਮੋਦੀ ਤਿੰਨ ਤੋਂ ਚਾਰ ਜੁਲਾਈ ਤੱਕ ਪ੍ਰਧਾਨ ਮੰਤਰੀ ਕਮਲਾ ਪ੍ਰਸਾਦ ਬਿਸੇਸਰ ਦੇ ਸੱਦੇ ਤੇ ਤ੍ਰਿਨਾਦ ਅਤੇ ਟੋਬੈਗੋ ਦਾ ਅਧਿਕਾਰਤ ਦੌਰਾ ਕਰਨਗੇ। ਇਹ ਦੌਰਾ ਇੱਕ ਢੁਕਵੇਂ ਸਮੇਂ ਤੇ ਹੋ ਰਿਹਾ ਹੈ। ਇਸ ਸਾਲ ਤ੍ਰਿਨਾਦ ਅਤੇ ਟੋਬੈਗੋ ਭਾਰਤੀ ਪ੍ਰਵਾਸੀਆਂ ਦੇ ਆਉਣ ਦੀ ਇੱਕ ਸੌ ਅੱਸੀਵੀਂ ਵਰ੍ਹੇਗੰਢ ਮਨਾ ਰਿਹਾ ਹੈ। ਤ੍ਰਿਨਾਦ ਅਤੇ ਟੋਬੈਗੋ ਦੇ ਮੌਜੂਦਾ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਦੋਵੇਂ ਭਾਰਤੀ ਮੂਲ ਦੇ ਨੇ। ਇਤਫਾਕਨ ਦੋਵੇਂ ਅਹੁਦੇ ਔਰਤਾਂ ਕੋਲ ਨੇ ਤੇ ਦੋਵੇਂ ਹੀ ਵਕੀਲ ਨੇ। ਦੋਵੇਂ ਆਪਣੀਆਂ ਭਾਰਤੀ ਜੜ੍ਹਾਂ ਤੇ ਵਿਰਾਸਤ ਤੇ ਬਹੁਤ ਮਾਣ ਕਰਦੀਆਂ ਨੇ ਤੇ ਆਪਣੇ ਆਪ ਨੂੰ ਭਾਰਤ ਦੀਆਂ ਧੀਆਂ ਕਹਿੰਦੀਆਂ ਨੇ। ਇਸ ਦੌਰੇ ਬਾਰੇ ਵਿਦੇਸ਼ ਮੰਤਰਾਲੇ ਦੇ ਆਰਥਿਕ ਸਬੰਧਾਂ ਬਾਰੇ ਸਕੱਤਰ ਦੰਮੂ ਰਵੀ ਨੇ ਕਿਹਾ ਕਿ ਸਤਾਰਵਾਂ ਬ੍ਰਿਕਸ ਸੰਮੇਲਨ ਛੇ ਤੇ ਸੱਤ ਜੁਲਾਈ ਨੂੰ ਬ੍ਰਾਜ਼ੀਲ ਦੇ ਰਿਓ 'ਚ ਹੋ ਰਿਹਾ ਹੈ। ਰਿਓ ਸੰਮੇਲਨ ਦਾ ਵਿਸ਼ਾ ਸਮੂਹਿਕ ਅਤੇ ਟਿਕਾਊ ਸ਼ਾਸਨ ਲਈ ਆਲਮੀ ਦੱਖਣ ਸਹਿਯੋਗ ਨੂੰ ਮਜ਼ਬੂਤ ਕਰਨਾ ਹੈ। ਅਗਲੇ ਸਾਲ ਭਾਰਤ ਵਿਕਾਸਸ਼ੀਲ ਦੇਸ਼ਾਂ ਦੇ ਸੰਗਠਨ ਦੀ ਪ੍ਰਧਾਨਗੀ ਸੰਭਾਲੇਗਾ। ਉਨ੍ਹਾਂ ਦੱਸਿਆ ਕਿ ਪ੍ਰਧਾਨ ਮੰਤਰੀ ਭਲਕੇ ਤੋਂ ਘਾਨਾ ਦਾ ਦੋ ਦਿਨਾਂ ਦੌਰਾ ਕਰਨਗੇ। ਇਹ ਦੌਰਾ ਤੀਹ ਸਾਲਾਂ ਬਾਅਦ ਹੋ ਰਿਹਾ ਹੈ। ਪ੍ਰਧਾਨ ਮੰਤਰੀ ਉੱਥੇ ਸੰਸਦ ਨੂੰ ਸੰਬੋਧਨ ਕਰਨਗੇ। ਉੱਥੇ ਭਾਰਤੀ ਭਾਈਚਾਰੇ ਨਾਲ ਵੀ ਗੱਲਬਾਤ ਕਰਨਗੇ, ਜਿਨ੍ਹਾਂ ਦੀ ਗਿਣਤੀ ਤਕਰੀਬਨ ਪੰਦਰਾਂ ਹਜ਼ਾਰ ਹੈ। ਦੰਮੂ ਰਵੀ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨੌਂ ਜੁਲਾਈ ਨੂੰ ਨਾਮੀਬੀਆ ਦਾ ਦੌਰਾ ਕਰਨਗੇ ਤੇ ਇਹ ਦੌਰਾ ਵੀ ਮਹੱਤਵਪੂਰਨ ਹੈ। ਸਤਾਈ ਸਾਲਾਂ ਬਾਅਦ ਹੋ ਰਹੇ ਮੌਜੂਦਾ ਰਾਸ਼ਟਰਪਤੀ ਨੇਟੁੰਬੋ ਨੰਦੀ ਨਦਿਤਵਾਹ ਨੇ ਇਸ ਸਾਲ ਮਾਰਚ ਵਿੱਚ ਅਹੁਦਾ ਸੰਭਾਲਿਆ ਸੀ। ਇਸੇ ਕਰਕੇ ਉਹਨਾਂ ਦੇ ਕਾਰਜਕਾਲ ਦੀ ਇੰਨੀ ਜਲਦੀ ਯਾਤਰਾ ਸਬੰਧਾਂ ਨੂੰ ਨਿਭਾਉਣ ਦੇ ਨਾਲ-ਨਾਲ ਨਾਮੀਬੀਆ ਨਾਲ ਸਾਡੇ ਆਰਥਿਕ ਸਬੰਧਾਂ ਨੂੰ ਹੋਰ ਡੂੰਘਾ ਕਰਨ ਲਈ ਬਹੁਤ ਲਾਭਦਾਇਕ ਹੈ। ਭਾਰਤ ਅਤੇ ਨਾਮੀਬੀਆ ਲੰਮੇ ਸਮੇਂ ਤੋਂ ਬਹੁਤ ਮਜ਼ਬੂਤ ਸਬੰਧ ਸਾਂਝੇ ਕਰ ਰਹੇ ਨੇ।
So Honorable Prime Minister will be visiting Ghana on second and third July. This visit is happening after thirty years. The program is quite hectic. On the day of the second, there will be a ceremonial welcome for Honorable Prime Minister. There will be delegation level talks during which the bilateral relations will be reviewed and also discuss various ways to strengthen and deepen bilateral relations. Honorable Prime Minister will have a one-on-one meeting with his counterpart. Then there will be a banquet dinner in honor of Honorable Prime Minister.